ਪੁਲਿਸ ਜ਼ਿਲ੍ਹਾ ਬਟਾਲਾ ਦੇ ਅਧੀਨ ਆਉਂਦੇ ਫਤਿਹਗੜ੍ਹ ਚੂੜੀਆਂ ਦੇ ਪਿੰਡ ਸੇਖਵਾਂ 'ਚ ਬਿਨਾਂ ਮੁਕਾਬਲਾ ਜਿੱਤ ਕੇ ਪਿੰਡ ਪਹੁੰਚੀ ਨਵ ਨਿਯੁਕਤ ਸਰਪੰਚ ਸੁਖਦੀਪ ਕੌਰ ਦੇ ਪਰਿਵਾਰਕ ਮੈਂਬਰ ਅਤੇ ਸਮਰਥਕ ਜਸ਼ਨ ਮਨਾ ਰਹੇ ਸਨ ਤਾਂ ਸ਼ਰੀਕੇ ਨਾਲ ਝਗੜਾ ਹੋ ਗਿਆ, ਜਿਸ ਦੌਰਾਨ ਇੱਕ ਨੌਜਵਾਨ ਜੋਰਾਵਰ ਸਿੰਘ ਪੁੱਤਰ ਰਾਜਵੀਰ ਸਿੰਘ ਦਾ ਗੁੱਟ ਹੀ ਵੜ ਦਿੱਤਾ, ਜਿਸ ਕਾਰਨ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ, ਜਿਸ ਨੂੰ ਫਤਿਹਗੜ੍ਹ ਚੂੜੀਆਂ ਦੇ ਸਰਕਾਰੀ ਹਸਪਤਾਲ ਦਾਖਲ ਕਰਾਇਆ ਗਿਆ, ਪਰ ਡਾਕਟਰਾਂ ਨੇ ਉਸ ਦੀ ਨਾਜ਼ੁਕ ਹਾਲਤ ਨੂੰ ਦੇਖਦਿਆਂ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ, ਜਦਕਿ ਉਸ ਦੇ ਦਾਦੇ ਸਰਦੂਲ ਸਿੰਘ ਨੂੰ ਵੀ ਸੱਟਾਂ ਮਾਰ ਕੇ ਜ਼ਖਮੀ ਕੀਤਾ ਗਿਆ। ਸਰਕਾਰੀ ਹਸਪਤਾਲ ਵਿਖੇ ਪਹੁੰਚੇ ਲੜਕੇ ਦੇ ਪਿਤਾ ਰਾਜਵੀਰ ਸਿੰਘ ਅਤੇ ਪਿੰਡ ਵਾਸੀ ਰਵਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਆਰੋਪੀ ਪਾਰਟੀ ਵੱਲੋਂ ਉਹਨਾਂ ਦੇ ਸਿਆਸੀ ਦਬਾਅ ਰਾਹੀਂ ਉਹਨਾਂ ਦੇ ਕਾਗਜ਼ ਰੱਦ ਕਰਵਾਏ ਗਏ ਅਤੇ ਬੀਤੀ ਰਾਤ ਵੀ ਉਹਨਾਂ ਵੱਲੋਂ ਸਾਡੇ ਘਰ ਦੇ ਮੋਹਰੇ ਡੀਜੇ ਵਜਾਏ ਜਾਂਦੇ ਰਹੇ ਅਤੇ ਅੱਜ ਫਿਰ ਜਦੋਂ ਸਰਪੰਚ ਅਤੇ ਪਰਿਵਾਰ ਅਤੇ ਸਮਰਥਕਾਂ ਸਮੇਤ ਪਿੰਡ ਪਹੁੰਚੇ ਤਾਂ ਸਾਡੇ ਨਾਲ ਝਗੜਾ ਸ਼ੁਰੂ ਕਰ ਦਿੱਤਾ। ਉਹਨਾਂ ਵਿੱਚੋਂ ਇੱਕ ਨੇ ਕਿਰਪਾਨ ਨਾਲ ਜੋਰਾਵਰ ਸਿੰਘ ਦਾ ਗੁੱਟ ਵੜ ਦਿੱਤਾ, ਜਿਸ ਨਾਲ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਉਹਨਾਂ ਮੰਗ ਕਰਦਿਆਂ ਕਿਹਾ ਕਿ ਜਿਨ੍ਹਾਂ ਨੇ ਵੀ ਸੱਟਾਂ ਲਗਾਈਆਂ ਹਨ, ਉਹਨਾਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਸੰਬੰਧੀ ਡਾਕਟਰ ਗੁਰਪਾਲ ਸਿੰਘ ਨੇ ਦੱਸਿਆ ਕਿ ਸੱਟ ਵਾਲਾ ਮਰੀਜ਼ ਆਇਆ ਸੀ ਅਤੇ ਉਸ ਦੀ ਹਾਲਤ ਗੰਭੀਰ ਹੈ ਤੇ ਉਸ ਨੂੰ ਰੈਫਰ ਕਰਕੇ ਅੰਮ੍ਰਿਤਸਰ ਭੇਜ ਦਿੱਤਾ ਹੈ।
ਇਹ ਲੜਾਈ ਝਗੜੇ ਦੇ ਕੇਸ ਨਾਲ ਆਇਆ, ਜਿਹਦਾ ਹੱਥ ਪੂਰਾ ਕੱਟਿਆ ਗਿਆ ਵਾ ਤੇ ਫਸਟ ਏਡ ਦੇਤੀ ਆ, ਉਹਨੂੰ ਰੈਫਰ ਕਰਨ ਲੱਗੇ ਗੁਰੂ ਨਾਨਕ ਹਸਪੀਟਲ।
ਸੀਰੀਅਸ ਮਾਮਲਾ ਹੈ?
ਆ ਸੀਰੀਅਸ ਹੀ ਆ ਕੰਡੀਸ਼ਨ ਤਾਂ, ਹੱਥ ਪੂਰਾ ਕੱਟਿਆ ਗਿਆ ਜੀ। ਸਰਜਰੀ ਇਹਦੀ ਹੋਣੀ ਆ, ਸਰਜਰੀ ਹੋ ਗਈ, ਉਸ ਤੋਂ ਬਾਅਦ ਜੋ ਵੀ ਪੁਲਿਸ ਕਾਰਵਾਈ ਹੋ ਗਈ।
ਅੰਮ੍ਰਿਤਸਰ ਰੈਫਰ ਕਰਤਾ?
ਅੰਮ੍ਰਿਤਸਰ ਗੁਰੂ ਨਾਨਕ ਹਸਪੀਟਲ ਰੈਫਰ ਕਰ।
ਰਾਜਵੀਰ ਸਿੰਘ।
ਤੇ ਜਿਹਨੂੰ ਸੱਟ ਲੱਗੀ, ਕੀ ਕੀ ਆ?
ਮੇਰਾ ਬੇਟਾ, ਹਾਂਜੀ।
ਨਾਮ ਉਹਦਾ?
ਉਹਦਾ ਜੋਰਾਵਰ ਸਿੰਘ।
ਅਤੇ ਕੀ ਗੱਲ ਹੋਈ?
ਗੱਲ ਇਹ ਹੋਈ ਕਿ ਉਹਨਾਂ ਨੇ ਕੱਲ੍ਹ ਵੀ ਰਾਤੀ ਦਾ ਡੀਜੇ ਟੂਜੇ ਲਾਏ ਆ ਰਾਤੀ, ਤੇ ਅੱਜ ਉਹਨਾਂ ਨੂੰ ਵੀ ਸਾਡੇ ਕਾਗਜ਼ ਰੱਦ ਕਰਾਏ ਉਹਨਾਂ ਨੇ। ਕਾਗਜ਼ ਰੱਦ ਕਰਾ ਕੇ ਅੱਜ ਉਹਨਾਂ ਨੂੰ ਸਰਟੀਫਿਕੇਟ ਮਿਲਿਆ ਵਾ ਤੇ ਫਿਰ ਸਰਪੰਚ ਬਣ ਗਏ ਆ। ਤੇ ਅੱਜ ਜਾ ਕੇ ਫੇਰ ਅਸੀਂ ਪੱਠੇ ਪੁੱਠੇ ਪਾਉਣ ਡਏ ਹਾਂ ਤੇ ਲਾਗੇ ਪੀਂਦੇ ਪੁੰਦੇ ਸੀ, ਤੇ ਅੱਜ ਫੇਰ ਸਾਡੇ ਗਲ ਪਏ ਆ ਉਹ ਲਾਗੇ ਆ ਸੱਟਾਂ ਲਾਈਆਂ ਬਾਈ।
ਕਿਹੜੀ ਗੱਲ?
ਗੱਲ ਇਦਾਂ ਵੀ ਕੋਈ ਗੱਲ ਨਹੀਂ ਹੋਈ, ਅਸੀਂ ਆਪਣੇ ਚੰਗਾ ਭਲਾ ਪੱਠੇ ਪੁੱਠੇ ਡੰਗਰਾਂ ਨੂੰ ਪਾਉਣ ਡਏ ਆ ਤੇ ਅਸੀਂ ਇਹੋ ਆਖਿਆ ਕਿ ਤੁਸੀਂ ਰਾਤੀ ਸਾਡੇ ਬੂਹੇ ਦੇ ਗਾੜੀ ਪਟਾਕੇ ਚਲਾਏ ਆ ਤੇ ਰੌਲਾ ਪਾਉਂਦੇ ਕਿ ਅੱਜ ਨਾ ਚਲਾਓ। ਇਸੇ ਗੱਲੋਂ ਉਹ ਪੀਤੀ ਸੀ, ਪੀਤੀ ਦੇ ਵਿੱਚ ਸਾਡੇ ਆਣ ਗਲ ਪੈ ਗਏ ਆ।
ਤੇ ਕੀ ਕੀਤਾ ਉਹਨਾਂ, ਕਿੱਥੇ?
ਉਹਨਾਂ ਕਿਰਪਾਨ ਮਾਰੀ ਆ, ਗੁੱਟ ਵੜਤਾ ਕਿਰਪਾਨ ਮਾਰ ਕੇ, ਹਾਂਜੀ।
ਲੜਕੇ ਤੁਹਾਡੇ?
ਲਟਕੇ ਸਾਡੇ ਦਾ ਗੁੱਟ ਵੜਤਾ ਮਾਰ ਕੇ।
ਆਹ, ਗੁੱਟ ਲਾਤੀ ਆ।
ਹਾਂਜੀ।
ਹਾਂਜੀ।